ਪੰਜਾਬੀਓ, ਆ ਇੱਕ ਨਾ ਰੁਲਦੂ ਐ ਮਾਨਸਾ ਵਾਲਾ। ਅਸੀਂ ਤਾਂ ਇਹਦਾ ਲਿਹਾਜ਼ ਕਰੀ ਜਾਂਦੇ ਆ ਕਿ ਯਾਰ ਉਮਰ ਬਹੁਤ ਵੱਡੀ ਐ, ਸਾਡੇ ਬਜ਼ੁਰਗਾਂ ਸਮਾਨ ਐ, ਪਰ ਯਾਰ ਇਸ ਬੰਦੇ ਦੀ ਜ਼ਬਾਨ ਦੇ ਵਿੱਚੋਂ ਇੰਨੀ ਕੁ ਨਫ਼ਰਤ ਨਿਕਲਦੀ ਐ ਕਿ ਗੱਲਾਂ ਹੀ ਛੱਡ ਦਿਓ। ਇਹਨੇ ਪਹਿਲਾਂ ਵੀ ਦਿੱਲੀ ਮੋਰਚੇ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਬਹੁਤ ਕੁਝ ਬੋਲਿਆ ਸੀ ਤੇ ਕੀ ਕੀ ਕਰਤੂਤਾਂ ਕੀਤੀਆਂ ਸਭ ਲੋਕ ਜਾਣਦੇ ਆ। ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਪਰ ਯਾਰ ਇਸ ਕਰਕੇ ਮੈਂ ਬੋਲ ਰਿਹਾ ਕਿ ਇਹੋ ਜਿਹੇ ਲੋਕਾਂ ਨੂੰ ਪੰਜਾਬੀਓ ਮੂੰਹ ਨਾ ਲਾਇਆ ਕਰੋ। ਪਤਾ ਲੱਗੇ ਇਹਨਾਂ ਦਾ ਵੀ ਯਾਰ ਇਹ ਪੰਜਾਬ ਲਈ ਕੀ ਨੇ, ਕਿਸਾਨੀ ਲਈ ਕੀ ਨੇ, ਪਿਛਲੇ ਮੋਰਚੇ ਦੇ ਵਿੱਚੋਂ ਕੀ ਕੁਝ ਲੈ ਕੇ ਆਏ ਨੇ, ਕਿੰਨਾ ਕੁ ਹਿਸਾਬ ਕਿਤਾਬ ਦਿੱਤਾ, ਇਹ ਸਭ ਕੁਝ ਲੋਕ ਜਾਣਦੇ ਆ। ਤੇ ਅੱਜ ਇੰਨੀ ਕੁ ਨਫ਼ਰਤ ਪੈਦਾ ਹੋ ਰਹੀ ਹੈ ਇਹਨਾਂ ਦੇ ਵਿੱਚ ਕਿ ਡੱਲੇਵਾਲ ਕਿਤੇ ਹੀਰੋ ਨਾ ਬਣ ਜੇ। ਓਏ ਭਰਾਵੋ, ਉਹ ਆਪਦੀ ਜਾਨ ਤੇ ਖੇਡ ਕੇ ਮਰਨ ਵਰਤ ਤੇ ਬੈਠਾ, ਤੁਸੀਂ ਬੈਠ ਕੇ ਦੇਖੋਗਾ, 4 ਦਿਨ ਹੀ ਬੈਠ ਜਾਓ। ਤੁਸੀਂ ਉਹਨਾਂ ਲੀਡਰਾਂ ਦੇ ਵਿੱਚ ਆਉਣੇ ਹੋ ਜਿਹੜੇ ਲੀਡਰ ਆਪ ਘਰਾਂ 'ਚ ਲੁੱਕ ਕੇ ਤੇ ਲੋਕਾਂ ਦੇ ਪੁੱਤਾਂ ਨੂੰ ਮਰਵਾਉਂਦੇ ਆ, ਤੇ ਡੱਲੇਵਾਲ ਉਹਨਾਂ ਲੀਡਰਾਂ 'ਚ ਆਉਂਦਾ ਜਿਹੜਾ ਲੋਕਾਂ ਦੇ ਪੁੱਤਾਂ ਨੂੰ ਸੇਫ ਕਰਕੇ ਆਪ ਮਰਨ ਵਰਤ ਤੇ ਬੈਠਾ, ਆਪ ਮੂਹਰੇ ਹੋ ਕੇ ਲੜਾਈ ਲੜਦਾ। ਉਹ ਕਿਸੇ ਹੋਰ ਨੂੰ ਵੀ ਕਹਿ ਸਕਦਾ ਸੀ ਮਰਨ ਵਰਤ ਤੇ ਬੈਠੋ, ਪਰ ਆਪ ਬੈਠਾ, ਕੈਂਸਰ ਦਾ ਮਰੀਜ਼ ਹੈ, ਤੇ ਤੁਸੀਂ ਘਰਾਂ 'ਚ ਲੁੱਕੇ ਬੈਠੇ ਹੋ। ਮੈਂ ਰੁਲਦੂ ਸਾਹਿਬ ਤੁਹਾਨੂੰ ਬੇਨਤੀ ਕਰਦਾ ਕਿ ਬਜ਼ੁਰਗੋ, ਸਾਡਾ ਮੂੰਹ ਨਾ ਖੁਲ੍ਹਾਓ, ਮੂੰਹ ਇਹ ਬੰਦ ਹੀ ਠੀਕ ਆ। ਤੁਹਾਡੇ ਕਿਰਦਾਰ ਲੋਕਾਂ ਨੂੰ ਪਤਾ ਹੈ ਕਿਹੋ ਜਿਹੇ ਨੇ। ਤੁਹਾਡੇ ਕਿਰਦਾਰਾਂ ਬਾਰੇ ਜੇ ਬੋਲਣ ਲੱਗ ਗਏ ਤਾਂ ਲਾਈਨ ਲੰਬੀ ਹੋ ਜਾਣੀ ਹੈ।